ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਕੱਦਸ ਪਾਵਨ ਚਰਨਾਂ ਵਿੱਚ ਲਗਵਾਈਏ ਹਾਜ਼ਰੀ ਤੇ ਬੜੇ ਅਦਬ ਔਰ ਸਤਿਕਾਰ ਦੇ ਨਾਲ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਸ਼੍ਰੀ ਗੁਰੂ ਹਰਿ ਰਾਇ ਮਹਾਰਾਜ ਜੀਆਂ ਦਾ ਜੋ ਪ੍ਰਕਾਸ਼ ਪੁਰਬ, ਅਵਤਾਰ ਪੁਰਬ ਹੈ। ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਿ ਰਾਇ ਮਹਾਰਾਜ ਜੀਆਂ ਦਾ ਪ੍ਰਕਾਸ਼ ਮਾਘ ਸੁਦੀ 13 ਸੰਮਤ 1689, ਸੰਨ 1630 ਦੇ ਮੁਤਾਬਕ ਸ਼ੀਸ਼ ਮਹਿਲ ਕੀਰਤਪੁਰ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ। ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਹਰਿ ਰਾਇ ਮਹਾਰਾਜ ਜੀਆਂ ਦੇ ਪਿਤਾ ਬਾਬਾ ਗੁਰਦਿੱਤਾ ਜੀ ਅਤੇ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ, ਉਹਨਾਂ ਦੀ ਕੁੱਖ ਦੇ ਵਿੱਚੋਂ ਧੰਨ ਗੁਰੂ ਹਰਿ ਰਾਇ ਮਹਾਰਾਜ ਜੀ ਦਾ ਅਵਤਾਰ ਹੋਇਆ। ਸੰਗਤ ਜੀ, ਧੰਨ ਸ਼੍ਰੀ ਗੁਰੂ ਹਰਿ ਰਾਇ ਮਹਾਰਾਜ ਜੀ, ਦੀਨ ਦੁਨੀਆ ਦੇ ਮਾਲਕ ਸਤਿਗੁਰੂ ਆਪ ਜੀਆਂ ਦਾ ਆਨੰਦ ਕਾਰਜ ਅਨੂਪ ਸ਼ਾਹਿਰ ਉੱਤਰ ਪ੍ਰਦੇਸ਼ ਦੇ ਨਿਵਾਸੀ ਦਇਆ ਰਾਮ ਜੀ ਦੀ ਸਪੁੱਤਰੀ ਮਾਤਾ ਕ੍ਰਿਸ਼ਨ ਕੌਰ, ਜਿਨ੍ਹਾਂ ਦਾ ਆਨੰਦ ਕਾਰਜ ਸੁਦੀ 3 ਸੰਮਤ ਸੰਨ 1697 ਨੂੰ ਹੋਇਆ। ਤੇ ਸੰਗਤ ਜੀ, ਆਪ ਜੀ ਦੇ ਗ੍ਰਹਿ ਵਿਖੇ ਨਾ, ਆਪ ਜੀਆਂ ਦੇ ਮਹਿਲਾਂ ਦੇ ਵਿੱਚ, ਆਪ ਜੀਆਂ ਦੇ ਗ੍ਰਹਿ ਦੇ ਵਿੱਚ ਸ਼੍ਰੀ ਰਾਮ ਰਾਏ ਸੰਮਤ 1703 ਅਤੇ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀਆਂ ਦਾ ਅਵਤਾਰ 1713 ਦੇ ਵਿੱਚ ਹੋਇਆ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਹਰਿ ਰਾਇ ਮਹਾਰਾਜ ਜੀਵਨ ਪੜ੍ਹਾਂਗੇ ਨਾ ਸੰਗਤ ਜੀ, ਤੇ ਵਿਦਵਾਨ ਕਹਿੰਦੇ ਨੇ ਧੰਨ ਸ਼੍ਰੀ ਗੁਰੂ ਹਰਿ ਰਾਇ ਮਹਾਰਾਜ ਜੀਆਂ ਦਾ ਅਵਤਾਰ ਧੰਨ ਸ਼੍ਰੀ ਗੁਰੂ ਹਰਿ ਰਾਇ ਸਾਹਿਬ ਜੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਅਤੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸਨ। ਸੰਗਤ ਜੀ, ਆਪ ਜੀਆਂ ਦਾ ਜਨਮ ਮਾਤਾ ਨਿਹਾਲ ਕੌਰ ਦੀ ਕੁੱਖੋਂ ਕੀਰਤਪੁਰ ਸਾਹਿਬ ਵਿਖੇ ਹੋਇਆ। ਧੰਨ ਗੁਰੂ ਹਰਿ ਰਾਇ ਮਹਾਰਾਜ ਜੀਆਂ ਦਾ ਜੋ ਵਿੱਦਿਆ ਪੜ੍ਹਾਈ ਲਿਖਾਈ ਦਾ ਪ੍ਰਬੰਧ ਧੰਨ ਗੁਰੂ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੀ ਨਿਗਰਾਨੀ ਵਿੱਚ ਹੋਈ। ਸੰਗਤ ਜੀ, ਆਪ ਜੀ ਨੂੰ ਧਾਰਮਿਕ ਵਿੱਦਿਆ, ਗੁਰਬਾਣੀ ਵਿਚਾਰ ਅਤੇ ਇਹਦੇ ਨਾਲ ਸਤਿਗੁਰੂ ਧੰਨ ਗੁਰੂ ਹਰਿ ਰਾਇ ਮਹਾਰਾਜ ਜੀਆਂ ਨੂੰ ਸ਼ਸਤਰ ਵਿੱਦਿਆ, ਤੀਰ ਅੰਦਾਜ਼ੀ, ਘੋੜ ਸਵਾਰੀ ਦੀ ਵਿੱਦਿਆ ਦਿੱਤੀ ਗਈ।
ਬਹੁਤ ਸੁਚੱਜਾ ਚੰਗਾ ਪ੍ਰਬੰਧ ਕੀਤਾ ਗਿਆ। ਧੰਨ ਗੁਰੂ ਹਰਿ ਰਾਇ ਮਹਾਰਾਜ ਜੀ ਨੇ ਸੰਗਤ ਜੀ ਛੋਟੀ ਉਮਰ ਦੇ ਵਿੱਚ ਹੀ ਬਹੁਤ ਵਿੱਦਿਆ ਹਾਸਲ ਕੀਤੀ। ਆਪ ਜੀਆਂ ਦਾ ਜਿਹੜਾ ਸੁਭਾਅ ਸੀ ਨਾ ਸੰਗਤ ਜੀ, ਧੰਨ ਗੁਰੂ ਹਰਿ ਰਾਇ ਮਹਾਰਾਜ ਜੀ ਦਾ ਸੁਭਾਅ ਬੜਾ ਸ਼ਾਂਤ, ਸੰਤ ਸੁਭਾਅ ਅਤੇ ਆਤਮਿਕ ਦ੍ਰਿਸ਼ਟੀ ਵਾਲਾ ਸੀ। ਬੜੇ ਪ੍ਰੇਮ ਨਾਲ ਹਰ ਕਿਸੇ ਨਾਲ ਬਚਨ ਕਰਨਾ, ਬੜੇ ਪ੍ਰੇਮ ਦੇ ਨਾਲ ਬੁਲਾਉਣਾ, ਹਰ ਕਿਸੇ ਨੂੰ ਪਿਆਰ ਕਰਨਾ। ਸੰਗਤ ਜੀ, ਵਿਦਵਾਨ ਕਹਿੰਦੇ ਨੇ ਆਪ ਜੀਆਂ ਦਾ ਜਿਹੜਾ ਹਿਰਦਾ ਸੀ ਨਾ, ਉਹ ਫੌਲਾਦ ਵਾਂਗ ਸਖਤ ਅਤੇ ਫੁੱਲਾਂ ਦੀ ਤਰ੍ਹਾਂ ਨਰਮ ਗੁਣਾਂ ਦੇ ਮਾਲਕ ਸਨ। ਇੱਕ ਇਤਿਹਾਸ ਦੇ ਵਿੱਚ ਨਾ ਜ਼ਿਕਰ ਹੁੰਦਾ ਵੀ ਧੰਨ ਗੁਰੂ ਹਰਿ ਰਾਇ ਮਹਾਰਾਜ ਕੀਰਤਪੁਰ ਬਾਗ ਦੇ ਵਿੱਚ ਨਾ ਆਪ ਜੀ ਟਹਿਲ ਰਹੇ ਸਨ। ਖੁੱਲ੍ਹਾ ਚੋਲਾ ਪਹਿਨਿਆ, ਬਹੁਤ ਸੁੰਦਰ ਚੋਲਾ ਪਹਿਨਿਆ, ਕਲੀਆਂ ਵਾਲਾ ਚੋਲਾ ਪਹਿਨਿਆ। ਕਹਿੰਦੇ ਇੱਕ ਵਾਰ ਜਦੋਂ ਬਾਗ ਦੇ ਵਿੱਚ ਟਹਿਲ ਰਹੇ ਸਨ ਤੇ ਲੰਘਦਿਆਂ ਲੰਘਦਿਆਂ ਟਹਿਲਦਿਆਂ ਚੋਲਾ ਬੂਟਿਆਂ ਦੇ ਨਾਲ ਉਲਝ ਗਿਆ, ਭਾਵ ਲੱਗਿਆ, ਜਿਸ ਕਾਰਨ ਕਹਿੰਦੇ ਕੁਝ ਕੁ ਫੁੱਲ ਟਹਿਣੀ ਦੇ ਨਾਲ ਟੁੱਟ ਕੇ ਥੱਲੇ ਡਿੱਗ ਪਏ। ਇਹ ਵੇਖ ਕੇ ਨਾ, ਇਹ ਤੱਕ ਕੇ ਧੰਨ ਗੁਰੂ ਹਰਿ ਰਾਇ ਮਹਾਰਾਜ ਜੀ ਦਾ ਮਨ ਬੜਾ ਦੁਖੀ ਤੇ ਪਰੇਸ਼ਾਨ ਹੋਇਆ।